ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਉਮੀਦ ਕਰਦੇ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਜਿਹੜਾ ਹੁਣ ਹੋ ਰਿਹਾ ਸੱਤ ਸਵਾ ਸੱਤ ਦਾ ਟਾਈਮ ਹੈ ਅਤੇ ਮੈਂ ਦੇਖ ਰਹੀ ਸੀ ਬਾਹਰ ਮੌਸਮ ਕਿਵੇਂ ਆ, ਬੱਦਲ ਵੀ ਹੈਗੇ ਨੇ। ਮੈਂ ਦੇਖ ਰਹੀ ਸੀ ਸੂਰਜ ਨਿਕਲੇ ਤਾਂ ਮੈਂ ਥੋੜ੍ਹੇ ਜਿਹੇ ਕੱਪੜੇ ਧੋ ਲਾਂ। ਕੁਛ ਤਾਂ ਕੱਲ੍ਹ ਧੋਤੇ ਸੀ ਪਰ ਸਾਰੇ ਨਹੀਂ ਧੋਤੇ ਸੀਗੇ। ਵੀ ਨਾਲ ਚਲੋ ਜਿਹੜੇ ਅੰਦਰ ਕੱਲ੍ਹ ਦੇ ਧੋਤੇ ਪਏ ਨੇ ਸੁੱਕ ਤਾਂ ਗਏ, ਜੇ ਧੁੱਪ ਨਿਕਲੇ ਮੈਂ ਧੁੱਪ ਲਵਾ ਦਾਂ, ਨਾਲ ਜਿਹੜੇ ਹੋਰ ਪਏ ਨੇ ਮੈਂ ਉਹ ਧੋ ਦਾਂ। ਆਪਣੀ ਬੈੱਡ ਸ਼ੀਟ ਬੈੱਡ ਦੀ ਮੈਂ ਚੇਂਜ ਕਰਨੀ ਉਹ ਵੀ ਧੋਤੀ ਜਾਵੇ। ਦਵਿੰਦਰ ਕਹਿੰਦੇ ਵੀ ਨਹੀਂ ਧੁੱਪ ਨਹੀਂ ਨਿਕਲਦੀ, ਉਹ ਲੱਗ ਰਿਹਾ ਚਾਨਣ ਜਿਵੇਂ ਧੁੱਪ ਨਿਕਲੂਗੀ। ਮੈਂ ਹਾਲੇ ਮੈਂ ਚਲੋ ਥੋੜ੍ਹੀ ਜਿਹੀ ਹੋਰ ਵੇਟ ਕਰ ਲੈਂਦੀ ਹਾਂ, ਜੇ ਧੁੱਪ ਨਿਕਲੀ ਫਿਰ ਟੋਟਲੀ ਸਾਰੇ ਕੱਪੜੇ ਧੋ ਦੂੰ ਜਿੰਨੇ ਹੈਗੇ ਨੇ, ਟੋਵਲ ਵਗੈਰਾ, ਬੈੱਡ ਸ਼ੀਟ, ਸਾਰਾ ਕੁਛ। ਵੇਟ ਕਰ ਰਹੀ ਹਾਂ। ਬਾਕੀ ਕਿਚਨ 'ਚ ਇਹ ਆ ਮੇਰੇ ਕੰਮ ਅੱਜ ਹਲਕਾ ਹੀ ਹੈ। ਦਲੀਆ ਮੈਂ ਆਪਣਾ ਕੁੱਕਰ 'ਚ ਉਬਾਲ ਲਿਆ, ਬਸ ਦੁੱਧ ਪਾ ਕੇ ਰਿੰਨਣਾ। ਅਤੇ ਦਵਿੰਦਰ ਦਾ ਬ੍ਰੇਕਫਾਸਟ ਐਗ ਆਮਲੇਟ ਹੈ, ਬ੍ਰੈਡ ਆਮਲੇਟ ਯਾਨੀ ਕਿ। ਅਤੇ ਹਾਂ ਲੰਚ ਲਈ ਮੈਂ ਕੁਛ ਖਾਸ ਨਹੀਂ ਕਰਨਾ, ਬਸ ਚਨਾ ਮਸਾਲਾ ਬਣਾਉਣਾ। ਫਰੋਜ਼ਨ ਚਨੇ ਪਏ ਨੂੰ ਚਨਾ ਮਸਾਲਾ ਬਣਾਉਣਾ। ਮੈਂ ਲੰਚ ਵਿੱਚ ਆਪਣੇ ਲਈ ਬਨਾਨਾ ਸਮੂਦੀ ਲੈਣੀ ਆ, ਕਿਉਂਕਿ ਮੈਂ ਅੱਜ ਮਿਰਚਾਂ ਵਾਲੀ ਚੀਜ਼ ਅਤੇ ਗਰਮ ਚੀਜ਼ ਨਹੀਂ ਕੁਛ ਵੀ ਖਾਣੀ। ਦਲੀਆ ਵੀ ਬਿਲਕੁਲ ਠੰਡਾ ਕਰਕੇ ਖਾਣਾ। ਅਤੇ ਇਸ ਤਰ੍ਹਾਂ ਦੇ ਕੰਮ ਅੱਜ ਲਾਈਟ ਨੇ, ਕਹਿਣ 'ਚ ਲਾਈਟ ਆ ਜਾਂਦੇ ਨੇ, ਪਰ ਜੋ ਕਰਨ ਲੱਗ ਜਾਓ ਨਾ ਫਿਰ ਕੰਮ ਉਨੇ ਨਿਕਲ ਹੀ ਆਉਂਦੇ ਨੇ, ਕੰਮ ਖਤਮ ਹੀ ਨਹੀਂ ਹੁੰਦੇ ਹੈਗੇ ਜੋ ਕਰਨ ਲੱਗ ਜਾਓ। ਕਹਿਣ 'ਚ ਹੋ ਜਾਂਦੇ ਵੀ ਅੱਜ ਕੰਮ ਲਾਈਟ ਨੇ। ਉਹੀ ਗੱਲ ਜੋ ਕਿਚਨ 'ਚ ਆਪਾਂ ਕੰਮ ਕਰਦੇ, ਕੰਮ ਵੀ ਦੇਖੋ ਕਿਚਨ 'ਚ ਹੁੰਦੇ ਤਾਂ ਨਾਲ ਨਾਲ ਭਾਂਡੇ ਵੀ ਹੋ ਜਾਂਦੇ, ਨਾਲ ਨਾਲ ਸਾਫ਼ ਸਫਾਈ ਵੀ ਹੋ ਜਾਂਦੀ ਹੈ ਨਾ। ਫਿਰ ਵੀ ਸ਼ੈਲਫ 'ਤੇ ਵਾਰੀ ਵਾਰੀ ਕੱਪੜਾ ਮਾਰਨਾ ਪੈਂਦਾ ਆਪਾਂ ਨੂੰ, ਚੱਲੀ ਜਾਂਦੇ ਨੇ ਕੰਮ ਤਾਂ ਕਾਹਨੂੰ ਹੁੰਦੇ ਲਾਈਟ, ਕਹਿਣ 'ਚ ਹੀ ਆ ਜਾਂਦੇ ਵੀ ਆਪਾਂ ਲਾਈਟ ਨੇ। ਅਤੇ ਕੱਪੜੇ ਦੇਖਦੇ ਮੌਸਮ ਦੀ ਵੇਟ ਕਰ ਰਹੀ ਸੀ ਕਮੇ ਕਮੇ ਨਾ ਨਾ ਮੈਂ ਅੰਦਰਲੇ ਕੱਪੜੇ ਚੱਕਣ ਜੋਗੀ ਹਾਂ, ਨਾ ਮੈਂ ਬਾਹਰ ਕੱਢਣ ਜੋਗੀ ਹਾਂ। ਵੇਟ ਕਰਦੇ ਧੁੱਪ ਦੀ, ਜੇ ਧੁੱਪ ਨਿਕਲੀ ਬਾਹਰ ਪਾ ਦੂੰ, ਨਾ ਧੁੱਪ ਨਿਕਲੀ ਤਾਂ ਕਰਕੇ ਅੰਦਰ ਧਰ ਦੂੰ। ਫਿਰ ਇਹੀ ਆ, ਹੋਰ ਕੀ ਹੈ। ਹੁਣ ਕੱਲ੍ਹ ਦੇ ਲੌਬੀ ਵਿੱਚ ਪਏ ਨੇ, ਦੇਖਦੀ ਹਾਂ, ਵੇਟ ਕਰਦੀ ਹਾਂ। ਦਵਿੰਦਰ ਪਏ ਸੀ ਹਾਲੇ ਅੰਦਰ ਰੂਮ ਵਿੱਚ, ਮੈਨੂੰ ਆਏ ਸੀ ਨਹੀਂ ਬੈੱਡ ਸ਼ੀਟ ਮੈਂ ਚੇਂਜ ਕਰਕੇ ਰੱਖ ਦੋ, ਲੇਟੇ ਹੋਏ ਸੀ, ਫਿਰ ਮੈਂ ਉਹਨਾਂ ਨੂੰ ਕਿਹਾ ਨਹੀਂ ਵੀ ਖੜ੍ਹੇ ਹੋ ਜਾਓ। ਚਲੋ ਮੈਂ ਜੋ ਉੱਠਣਗੇ ਜ਼ਰੂਰ ਬੈੱਡ ਸ਼ੀਟ ਚੇਂਜ ਕਰ ਦੂੰਗੀ। ਇੰਨੇ ਮੈਂ ਚਨਾ ਮਸਾਲਾ ਤਿਆਰ ਕਰ ਲੈਂਦੀ ਹਾਂ। ਜੇ ਧੁੱਪ ਨਿਕਲੀ ਫਿਰ ਮੈਂ ਕੱਪੜਿਆਂ ਵੱਲ ਹੋ ਜੂੰਗੀ, ਕੱਪੜੇ ਧੋਊਂਗੀ। ਲੱਗਦਾ ਤਾਂ ਹੈਗਾ ਨਿਕਲੂਗੀ, ਪਰ ਬੱਦਲ ਵੀ ਨੇ, ਬੱਦਲ ਵੀ ਨੇ, ਚਾਨਣ ਜਿਹਾ ਵੀ ਦਿਖੀ ਜਾਂਦਾ। ਇੱਧਰ ਬਣ ਗਿਆ ਮੇਰਾ ਦਲੀਆ, ਬਸ ਮੈਂ ਇਹਨੂੰ ਬਾਉਲ 'ਚ ਕੱਢਦਾ ਨਹੀਂ, ਕੁੱਕਰ ਮੈਂ ਵਾਸ਼ ਕਰਕੇ ਰੱਖਦਾ ਨਹੀਂ, ਕਿਉਂਕਿ ਠੰਡਾ ਵੀ ਹੋ ਜੂ, ਮੈਂ ਠੰਡਾ ਹੀ ਖਾਣਾ। ਅਤੇ ਇੱਧਰ ਬਣ ਰਿਹਾ ਚਨਾ ਮਸਾਲਾ। ਆਹ ਦਲੀਆ ਮੈਂ ਥੋੜ੍ਹਾ ਜਿਹਾ ਐਕਸਟਰਾ ਬਣਾ ਲਿਆ ਜੀ, ਕੀ ਹੈ ਸ਼ਾਮ ਨੂੰ ਮੈਂ ਦਲੀਆ ਹੀ ਖਾ ਲਾਂ, ਨਾ ਖਾਧਾ ਗਿਆ ਸਵੇਰੇ ਕੰਮ ਆ ਜੂ। ਦੁੱਧ ਨਹੀਂ ਪਾਇਆ, ਬਿਨਾਂ ਦੁੱਧ ਤੋਂ ਕੱਢਤਾ ਇਹਨੂੰ ਮੈਂ। ਅਤੇ ਇਸ ਤਰ੍ਹਾਂ ਦੀ ਕੁਛ ਤਿਆਰੀ ਚੱਲ ਰਹੀ ਹੈ ਬਸ ਖਾਣੇ ਦਾਣੇ ਦੀ। ਟਾਈਮ ਹੋ ਰਿਹਾ ਸਾਢੇ ਅੱਠ ਦਾ ਅਤੇ ਹੁਣ ਮੈਂ ਕਰ ਰਹੀ ਹਾਂ ਆਪਣਾ ਬ੍ਰੇਕਫਾਸਟ ਦਲੀਆ। ਦਲੀਏ ਦੇ ਰਿਲੇਟਡ ਮੈਨੂੰ ਕਈ ਕੁਐਸਚਨ ਆਉਂਦੇ ਨੇ ਵੀ ਤੁਸੀਂ ਦਲੀਆ ਫਿੱਕਾ ਬਣਾਉਂਦੇ ਹੋ। ਦਲੀਆ ਮੈਂ ਬਿਲਕੁਲ ਫਿੱਕਾ ਬਣਾਉਂਦੀ ਹਾਂ, ਬਸ ਜਦੋਂ ਖਾਣਾ ਹੁੰਦਾ ਉਦੋਂ ਮੈਂ ਚਮਚਾ ਦੋ ਚਮਚੇ ਉੱਪਰੋਂ ਸ਼ੱਕਰ ਪਾ ਲੈਂਦੀ ਹਾਂ ਆਪਦੇ ਟੇਸਟ ਮੁਤਾਬਕ। ਬਣਾਉਣੀ ਬਿਲਕੁਲ ਫਿੱਕਾ, ਬਸ ਖਾਣ ਵੇਲੇ ਸ਼ੱਕਰ ਐਡ ਕਰ ਲੈਂਦੀ। ਮੈਨੂੰ ਸ਼ੱਕਰ ਵਾਲਾ ਦਲੀਆ ਹੋਇਆ, ਖੀਰ ਦੇ ਉੱਪਰ ਸ਼ੱਕਰ ਪਾਈ ਹੋਵੇ, ਸੇਵੀਆਂ ਦੇ ਉੱਪਰ ਸ਼ੱਕਰ ਪਾਈ ਹੋਵੇ, ਬਹੁਤ ਸਵਾਦ ਲੱਗਦਾ ਹੈ ਨਾ। ਖੀਰ 'ਚ ਅਤੇ ਸੇਵੀਆਂ ਤੁਸੀਂ ਮਿੱਠਾ ਬਹੁਤ ਹਲਕਾ, ਬਹੁਤ ਲਾਈਟ ਮਿੱਠਾ ਰੱਖ ਲਓ, ਚਾਹੇ ਜਮ੍ਹਾਂ ਫਿੱਕੀਆਂ ਰੱਖ ਲਓ, ਉੱਪਰੋਂ ਸ਼ੱਕਰ ਪਾ ਕੇ ਜਦੋਂ ਖਾਂਦੇ ਨਾ, ਅੱਗੇ ਵਾਲੇ ਬਜ਼ੁਰਗ ਖਾਂਦੇ ਹੁੰਦੇ ਸਾਡੇ ਸਾਡੇ ਘਰੇ ਮੇਰੇ ਮੰਮੀ ਡੈਡੀ ਵੀ ਇਹੀ ਖਾਂਦੇ ਅਤੇ ਮੇਰੇ ਦਾਦਾ ਦਾਦੀ ਵੀ ਇਹੀ ਖਾਂਦੇ, ਮੈਨੂੰ ਸਵਾਦ ਬਹੁਤ ਲੱਗਦੀ। ਇਸ ਕਰਕੇ ਦਲੀਏ 'ਚ ਵੀ ਮੈਂ ਸ਼ੱਕਰ ਪਾ ਲੈਂਦੀ ਹੁੰਦੀ ਹਾਂ ਅਤੇ ਸ਼ੱਕਰ ਬਹੁਤ ਸਵਾਦ ਲੱਗਦੀ ਹੈ। ਬਣਾਉਣ ਵੇਲੇ ਬਿਲਕੁਲ ਫਿੱਕਾ, ਕੋਈ ਕਿਸੇ ਤਰ੍ਹਾਂ ਦਾ ਮਿੱਠਾ ਨਹੀਂ ਪਾਉਂਦੀ ਹੈਗੀ ਮੈਂ ਉਹਦੇ ਵਿੱਚ। ਤਾਂ ਹੁਣ ਕਰਦੇ ਆਪਣਾ ਬ੍ਰੇਕਫਾਸਟ। ਆਪਣਾ ਬ੍ਰੇਕਫਾਸਟ ਕਰਕੇ ਫਿਰ ਮੈਂ ਦਵਿੰਦਰ ਦਾ ਬ੍ਰੇਕਫਾਸਟ ਬਣਾਉਂਗੀ, ਇਹਨਾਂ ਦਾ ਬ੍ਰੈਡ ਆਮਲੇਟ। ਤੇ ਹੁਣ ਕਰ ਲਿਆ ਆਪਣਾ ਬ੍ਰੇਕਫਾਸਟ। ਪੇਟ ਪੂਜਾ is must ਹੈ ਨਾ, ਪੇਟ ਪੂਜਾ ਸਭ ਤੋਂ ਪਹਿਲਾਂ ਹੋਣੀ ਚਾਹੀਦੀ, ਕੰਮ ਚੱਲਦੇ ਰਹਿਣਗੇ, ਕੰਮ ਤਾਂ ਖਤਮ ਹੀ ਨਹੀਂ ਹੁੰਦੇ।
ਹੁਣ ਮੈਂ ਬਣਾ ਰਹੀ ਸੀ ਦਵਿੰਦਰ ਦਾ ਬ੍ਰੇਕਫਾਸਟ ਐਗ ਆਮਲੇਟ, ਤੇ ਐਗ ਨੂੰ ਬੀਟ ਕਰਕੇ ਸਿੰਪਲ ਲੂਣ ਮਿਰਚ ਪਾਇਆ ਤੇ ਇਹਦੇ ਵਿੱਚ ਸਬਜ਼ੀਆਂ ਕੁਝ ਨਹੀਂ ਪਾਈ ਕਿਉਂਕਿ ਸਬਜ਼ੀਆਂ ਵਾਲਾ ਉਹ ਘੱਟ ਪਸੰਦ ਕਰਦੇ ਨੇ। ਤੇ ਪਿੱਤਲ ਦੇ ਪੈਨ ਵਿੱਚ ਮੈਂ ਇਹ ਬਣਾ ਰਹੀ ਹਾਂ ਆਮਲੇਟ। ਪਿੱਤਲ ਦੇ ਪੈਨ ਵਿੱਚ ਨਾ ਬਿਲਕੁਲ ਨੌਨ ਸਟਿਕ ਵਾਂਗੂ ਬਣ ਜਾਂਦਾ, ਨਹੀਂ ਚਿਪਕਦਾ। ਪੈਨ ਨੂੰ ਅੱਛੀ ਤਰ੍ਹਾਂ ਗਰਮ ਕਰ ਲਓ ਤੇ ਟੇਸਟ ਦਾ ਬਹੁਤ ਫਰਕ ਪੈਂਦਾ। ਦਵਿੰਦਰ ਕਹਿੰਦੇ ਨੇ ਟੇਸਟ ਦਾ ਕਹਿੰਦੇ ਬਹੁਤ ਫਰਕ ਹੁੰਦਾ, ਨੌਨ ਸਟਿਕ 'ਚ ਕਹਿੰਦੇ ਬਿਲਕੁਲ ਸਵਾਦ ਨਹੀਂ ਲੱਗਦਾ, ਪਿੱਤਲ ਦੇ ਪੈਨ 'ਚ ਬਣਿਆ ਹੋਇਆ ਆਮਲੇਟ ਕਹਿੰਦੇ ਬਹੁਤ ਜ਼ਿਆਦਾ ਸਵਾਦ ਲੱਗਦਾ। ਤੇ ਦੂਜੇ ਆਮਲੇਟ ਵਿੱਚ ਮੈਂ ਇੱਕ ਬ੍ਰੈਡ ਦਾ ਸਲਾਈਸ ਰੱਖ ਲਿਆ, ਥੋੜ੍ਹਾ ਜਿਹਾ ਐਗ ਪਾ ਕੇ ਪੈਨ 'ਚ ਫੈਂਟਿਆ ਹੋਇਆ ਤੇ ਉਹਦੇ ਵਿੱਚ ਬ੍ਰੈਡ ਰੱਖਤਾ, ਉੱਪਰੋਂ ਫਿਰ ਐਗ ਪਾਤਾ, ਇਸ ਤਰ੍ਹਾਂ ਉਹ ਬ੍ਰੈਡ ਵਿੱਚ ਰੈਪ ਕਰਤਾ ਐਗ ਵਿੱਚ। ਤੇ ਹੁਣ ਮੈਂ ਕਿਚਨ ਦਾ ਕੰਮ ਖਤਮ ਕਰਨ ਤੋਂ ਬਾਅਦ ਆ ਗਈ ਸੀ ਆਪਣੇ ਬੈੱਡਰੂਮ ਵਿੱਚ। ਬੈੱਡਰੂਮ ਦੀ ਕਰਨੀ ਸੀ ਬੈੱਡ ਸ਼ੀਟ ਚੇਂਜ। ਚੇਂਜ ਤਾਂ ਕਈ ਦਿਨ ਪਹਿਲਾਂ ਕਰਨੀ ਸੀ, ਪਰ ਘੋਲ ਕਹਿ ਲਓ ਜਾਂ ਮੌਸਮ ਦੇ ਕੁਝ ਹਾਲਾਤ ਕਹਿ ਲਓ, ਇਹੋ ਜਿਹੇ ਜੋ ਮੌਸਮ ਬਾਰਿਸ਼ ਵਾਲਾ ਸੀ, ਫਿਰ ਕੋਈ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਖਾਸ ਕਰ ਕੱਪੜੇ ਕੱਪੜੇ ਧੋਤੇ ਨਹੀਂ ਜਾਂਦੇ ਜਿਹੜੇ ਇਕੱਠੇ ਹੋਏ ਪਏ ਹੁੰਦੇ ਨੇ ਡੇਲੀ ਵਾਲੇ, ਉਹਨਾਂ ਨੂੰ ਦੇਖ ਦੇਖ ਕੇ ਆਈ ਹੁੰਦਾ ਵੀ ਇਹ ਕੱਪੜਿਆਂ ਦਾ ਹੁਣ ਕੀ ਕਰੀਏ, ਨਾ ਬੰਦਾ ਧੋਣ ਜੋਗਾ ਇਹ ਮੌਸਮ ਵਿੱਚ। ਬਸ ਤਾਂ ਹੀ ਮੇਰੀ ਵੀ ਇਸ ਵਾਰ ਬੈੱਡ ਸ਼ੀਟ ਚੇਂਜ ਕਰਨੀ ਲੇਟ ਹੀ ਹੋ ਗਈ ਮੌਸਮ ਕਰਕੇ। ਫਿਰ ਮੈਂ ਕਿਹਾ ਰੱਖੂੰਗੀ, ਲਾਂਡਰੀ ਬਕਟ ਭਰੀ ਰਹੂਗੀ, ਚਲੋ ਜਿੱਥੇ ਹੋਰ ਦੋ ਚਾਰ ਦਿਨ ਹੋਰ ਵਿਛੀ ਰਹੂਗੀ। ਤੇ ਫਾਈਨਲੀ ਅੱਜ ਕਰ ਰਹੀ ਸੀ ਬੈੱਡ ਸ਼ੀਟ ਚੇਂਜ। ਚੇਂਜ ਕਰਕੇ ਨਾ ਬੈੱਡ ਸ਼ੀਟ ਆਪਣਾ ਬੈੱਡਰੂਮ ਬਹੁਤ ਜ਼ਿਆਦਾ ਵਧੀਆ ਲੱਗਦਾ, ਬਹੁਤ ਫਰੈਸ਼ ਜਿਹੀ ਫੀਲਿੰਗ ਆਉਂਦੀ ਹੈ। ਠੀਕ ਹੈ, ਰੋਜ਼ ਤਾਂ ਨਹੀਂ ਚੇਂਜ ਕਰ ਸਕਦੇ, ਪਰ ਜਿਸ ਦਿਨ ਚੇਂਜ ਕਰਦੇ ਨਾ ਉਸ ਦਿਨ ਇੱਕ ਦਿਨ ਬਹੁਤ ਜ਼ਿਆਦਾ ਵਧੀਆ ਲੱਗਦਾ। ਤੇ ਬੈੱਡ ਸ਼ੀਟ ਚੇਂਜ ਕਰਨ ਤੋਂ ਬਾਅਦ ਫਿਰ ਮੈਂ ਡਸਟਿੰਗ ਵੀ ਕਰਤੀ ਸੀ। ਡਸਟਿੰਗ ਅੱਜ ਮੈਂ ਬੈੱਡ ਸ਼ੀਟ ਚੇਂਜ ਕਰਨ ਤੋਂ ਬਾਅਦ ਕਰਤੀ ਸੀ। ਮੈਨੂੰ ਆਏਂ ਸੀ ਦਵਿੰਦਰ ਨਾ ਆਇਆ ਰੂਮ ਵਿੱਚ, ਫਿਰ ਕਹਿਣਗੇ ਮੈਂ ਲੇਟਣਾ, ਇਸ ਕਰਕੇ ਮੈਂ ਕਿਹਾ ਚਲੋ ਪਹਿਲਾਂ ਫਟਾਫਟ ਮੈਂ ਬੈੱਡ ਸ਼ੀਟ ਚੇਂਜ ਕਰਦਾ। ਡਸਟਿੰਗ ਤਾਂ ਚਲੋ ਐਂ ਜੇ ਬਹਿ ਵੀ ਗਏ ਡਸਟਿੰਗ ਫਿਰ ਵੀ ਹੋਈ ਚੱਲੂਗੀ। ਫਿਰ ਮੈਂ ਉਸ ਤੋਂ ਬਾਅਦ ਡਸਟਿੰਗ ਕਰੀ ਸੀ। ਤੇ ਡਸਟਿੰਗ ਕਰਨ ਤੋਂ ਬਾਅਦ ਜਿਹੜੇ ਕੱਪੜੇ ਕੱਲ੍ਹ ਵਾਲੇ ਧੋਤੇ ਪਏ ਸੀ ਲੌਬੀ ਵਿੱਚ, ਉਹ ਮੈਂ ਚੱਕ ਕੇ ਬਾਹਰ ਤਾਰ ਤੇ ਪਾਤੇ ਸੀਗੇ। ਥੋੜ੍ਹੀ ਜਿਹੀ ਨਿਗਿਆਸ ਸੀ ਬਾਹਰ, ਧੁੱਪ ਵੀ ਨਹੀਂ ਨਿਕਲੀ ਕਹਿ ਸਕਦੇ ਸੀਗੇ, ਬੱਦਲਵਾਈ ਵੀ ਨਹੀਂ ਕਹਿ ਸਕਦੇ ਸੀਗੇ, ਚਾਨਣ ਜਿਹਾ ਹੈਗਾ ਸੀ, ਨਿੱਘ ਜਿਹਾ ਸੀਗਾ। ਤੇ ਫਿਰ ਮੈਂ ਜਾ ਕੇ ਬਾਹਰ ਤਾਰ ਤੇ ਉਹ ਕੱਪੜੇ ਪਾਤੇ। ਤੇ ਜਦੋਂ ਜਿਵੇਂ ਜਿਵੇਂ ਧੁੱਪ ਹਲਕੀ ਜਿਹੀ ਹੋਰ ਤੇਜ਼ ਹੁੰਦੀ ਦਿਖੀ, ਫਿਰ ਜਿਹੜੇ ਕੱਪੜੇ ਹੋਰ ਪਏ ਸੀ ਧੋਣ ਵਾਲੇ ਉਹ ਵੀ ਮੈਂ ਧੋ ਕੇ ਸੁੱਕਣੇ ਪਾਤੇ ਸੀ ਅੱਜ।
ਟਾਈਮ ਹੋ ਰਿਹਾ ਪੌਣੇ ਦਸ ਦਾ ਅਤੇ ਕੱਪੜੇ ਨਾ ਮੈਂ ਬਾਹਰ ਕੱਢਤੇ, ਅੱਧਾ ਘੰਟਾ ਹੋ ਗਿਆ ਕੱਢਿਆਂ ਨੂੰ। ਕੁਛ ਚਮਕੌਰ ਜਿਹੇ ਵਾਲਾ ਮੌਸਮ ਆ, ਮਾੜੀ ਮਾੜੀ ਨਿਗਿਆਸ ਜਿਹੀ ਆ, ਧੁੱਪ ਵੀ ਨਹੀਂ ਕਹਿ ਸਕਦੇ ਹੈਗੇ, ਮਾੜੀ ਮਾੜੀ ਜਿਹੀ ਨਿਗਿਆਸ ਆ ਬਸ। ਇੰਨੇ ਕੁ ਕੱਪੜੇ ਮੈਂ ਪਾਤੇ ਬਾਹਰ ਸੁੱਕਣੇ ਜਿੰਨੇ ਧੋਤੇ ਸੀ ਕੱਲ੍ਹ। ਅੱਜ ਮੈਂ ਹੋਰ ਨਹੀਂ ਧੋਤੇ ਹੈਗੇ ਕਿਉਂਕਿ ਮੌਸਮ ਦਾ ਕੋਈ ਪਤਾ ਨਹੀਂ, ਚਲੋ ਜ਼ਰੂਰੀ ਵੀ ਨਹੀਂ ਹੈਗੇ ਧੋਣੇ ਵੀ, ਮੈਂ ਧੋਣੇ ਨਹੀਂ ਇੰਨੇ ਕੋਈ ਜ਼ਰੂਰੀ ਨਹੀਂ ਹੈਗੇ। ਅਤੇ ਕੱਲ੍ਹ ਨੂੰ ਜਾਂ ਪਰਸੋਂ ਤੱਕ ਦੇਖੀ ਜਾਊਗੀ, ਮੌਸਮ ਸਾਫ਼ ਹੋ ਜਾਊਗਾ। ਜਿੰਨੇ ਕੁ ਧੋਤੇ ਪਏ ਸੀ ਉਨੇ ਕੁ ਮੈਂ ਬਾਹਰ ਪਾਤੇ ਇੱਕ ਵਾਰੀ ਵੀ ਨਿਗਿਆਸ ਜਿਹੀ ਹੈਗੀ, ਉਹ ਤਾਂ ਸੁੱਕੇ ਪਏ ਸੀ ਵੀ ਚਲੋ ਸਮੈਲ ਨਹੀਂ ਆਊ ਅੰਦਰ, ਚਾਹੇ ਆਪਾਂ ਕੱਪੜੇ ਸੁਕਾ ਲਾਉਂਦੇ ਪਰ ਉਹ ਸਮੈਲ ਜਿਹੀ ਆਈ ਜਾਂਦੀ ਹੁੰਦੀ ਕੱਪੜਿਆਂ 'ਚੋਂ।
ਟਾਈਮ ਹੋ ਰਿਹਾ ਸਵਾ ਇੱਕ ਦਾ, ਸਵਾ ਇੱਕ ਹੋ ਗਿਆ। ਮੈਂ ਕਰ ਰਹੀ ਹਾਂ ਦਵਿੰਦਰ ਦਾ ਫੁਲਕਾ ਤਿਆਰ। ਇੱਧਰ ਕੁੱਕਰ ਵਿੱਚ ਮੈਂ ਆਪਣੇ ਲਈ ਬਣਾਈ ਹੈ ਖਿਚੜੀ, ਬਿਨਾਂ ਤੜਕੇ ਤੋਂ ਹੀ ਬਣਾ ਲਈ। ਚਾਵਲ, ਦਾਲ ਤੇ ਇੱਕ ਚਮਚਾ ਓਟਸ ਦਾ ਪਾ ਕੇ, ਚਮਚਾ ਘਿਓ ਦਾ ਪਾ ਕੇ, ਨੂਣ ਕੱਲਾ ਪਾਇਆ, ਹਲਦੀ ਮਿਰਚ ਨਹੀਂ ਪਾਈ, ਕਿਉਂ ਬਿਨਾਂ ਮਿਰਚ ਤੋਂ ਹੀ ਖਾਣੀ ਹੈ ਮੈਂ, ਕਿਉਂਕਿ ਸਵੇਰ ਦਾ ਮੇਰਾ ਮਿੱਠਾ ਖਾ ਖਾ ਜੀ ਅੱਕ ਗਿਆ। ਪਹਿਲਾਂ ਮੈਨੂੰ ਆਈ ਸੀ ਲੰਚ ਵਿੱਚ ਮੈਂ ਬਨਾਨਾ ਸਮੂਦੀ ਬਣਾ ਲੂੰਗੀ। ਸਵੇਰੇ ਬ੍ਰੇਕਫਾਸਟ ਵਿੱਚ ਦਲੀਆ ਖਾਧਾ, ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਜੂਸ ਪੀ ਲਿਆ, ਫਿਰ ਮੈਂ ਐਪਲ ਖਾ ਲਿਆ ਛੋਟੇ ਛੋਟੇ ਪੀਸ ਕਰਕੇ, ਫਿਰ ਮੈਂ ਆਈਸਕ੍ਰੀਮ ਖਾ ਲਈ। ਮਿੱਠਾ ਖਾ ਖਾ ਜੀ ਅੱਕ ਗਿਆ। ਫਿਰ ਹੁਣ ਮੈਂ ਖਿਚੜੀ ਫਟਾਫਟ ਜਲਦੀ ਵਿੱਚ ਬਣਾਈ ਹੈ। ਤੇ ਇੱਧਰ ਡਿਨਰ ਲਈ ਡਿਨਰ ਲਈ ਪ੍ਰਪੇਅਰ ਕਰਤਾ ਮੈਂ ਪਨੀਰ ਟਿੱਕਾ, ਮੈਰੀਨੇਟ ਕਰਕੇ ਰੱਖਦੀ ਹਾਂ। ਪਿਆਜ਼, ਸ਼ਿਮਲਾ ਮਿਰਚ, ਪਨੀਰ, ਦਹੀਂ ਪਾ ਕੇ, ਵਿੱਚ ਮਸਾਲੇ ਪਾ ਕੇ ਇਹ ਮੈਂ ਫਰਿੱਜ ਵਿੱਚ ਰੱਖਦੀ ਹਾਂ। ਡਿਨਰ ਦੀ ਵੀ ਮੇਰੀ ਤਿਆਰੀ ਆ, ਲੰਚ ਵੀ ਮੇਰਾ ਚੱਲ ਰਿਹਾ ਹਾਂ। ਤੇ ਆਪਦੇ ਵਾਸਤੇ ਮੈਂ ਖਿਚੜੀ, ਕਿਉਂਕਿ ਅਸੀਂ ਨਾ ਹੁਣ ਬਾਹਰ ਜਾਣਾ ਲੰਚ ਕਰਕੇ, ਦਵਿੰਦਰ ਨੂੰ ਕੰਮ ਆ ਤੇ ਮੈਂ ਵੀ ਨਾਲ ਹੀ ਆਣਾ। ਦਵਿੰਦਰ ਕਹਿੰਦਾ ਚਲ ਤੂੰ ਕੀ ਕਰੇਂਗੀ ਘਰੇ, ਮੇਰੇ ਨਾਲ ਹੀ ਚੱਲ ਵੜ। ਮੈਂ ਕਿਹਾ ਚਲ ਚੱਲ ਵੜਦੇ, ਆਊਟਿੰਗ ਹੋ ਜਾਊਗੀ। ਤੇ ਅਸੀਂ ਮੈਂ ਫਿਰ ਇਹ ਨਹੀਂ ਹੈਗਾ ਸਾਡਾ ਕਿ ਅਸੀਂ ਹੁਣ ਬਾਹਰ ਜਾਣਾ, ਖਾਣਾ ਬਾਹਰ ਖਾ ਲਾਂਗੇ ਜਾਂ ਆਉਂਦੇ ਹੋਏ ਲੇਟ ਹੋ ਜਾਂਗੇ, ਅਸੀਂ ਬਾਹਰੋਂ ਖਾ ਕੇ ਆਵਾਂਗੇ। ਨਹੀਂ, ਸਾਡੀ ਇਹ ਕੋਸ਼ਿਸ਼ ਹੁੰਦੀ ਆ ਅਸੀਂ ਘਰੇ ਹੀ ਖਾਣਾ ਖਾਈਏ। ਜੇ ਅਸੀਂ ਕਿਤੇ ਜਾਣਾ ਤਾਂ ਵੀ ਆਪਦਾ ਖਾਣਾ ਖਾ ਕੇ ਜਾਓ, ਜੇ ਆਉਣਾ ਤਾਂ ਵੀ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਘਰੇ ਹੀ ਖਾਣਾ ਖਾਈਏ। ਕਦੇ ਕੀ ਕਹਿਣਾ ਵੀ ਲੇਟ ਹੁੰਦੇ ਦਿਖੀਏ, ਵੀ ਘਰੇ ਕੋਈ ਇੰਤਜ਼ਾਮ ਨਾ ਹੋਵੇ, ਹਨਾ, ਫਿਰ ਭਾਵੇਂ ਅਸੀਂ ਬਾਹਰੋਂ ਖਾਈਏ। ਨਹੀਂ ਤਾਂ ਇਹ ਨਹੀਂ ਹੈਗਾ ਵੀ ਬਾਹਰ ਖਾਣਾ। ਪਰ ਜਿਹੜੇ ਹੁਣ ਦੀ ਜਨਰੇਸ਼ਨ ਆ, ਉਹਨਾਂ ਨੂੰ ਤਾਂ ਇਹ ਹੋ ਜਾਂਦਾ ਵੀ ਹੁਣ ਬਾਹਰ ਚੱਲੇ ਆ, ਚਲੋ ਬਾਹਰ ਹੀ ਖਾ ਲਾਂਗੇ, ਚੱਲ ਹਨੇਰਾ ਹੋ ਗਿਆ, ਚੱਲ ਖ- ਬਾਹਰ ਹੀ ਕੁਛ ਖਾ ਕੇ ਚੱਲ ਵੜਦੇ ਆ, ਹਨਾ। ਬੱਚੇ ਹੁਣ ਦੇ ਸੋਚਦੇ ਨਹੀਂ ਹੈਗੇ ਵੀ ਇਹ ਸਾਰਾ ਅਸਰ ਫਿਰ ਆਪਣੀ ਬੋਡੀ ਤੇ, ਆਪਣੀ ਹੈਲਥ ਤੇ ਪੈਂਦਾ ਜਦੋਂ ਆਪਾਂ ਬਾਹਰੋਂ ਫੂਡ ਖਾਂਦੇ ਆ। ਸੋ ਬੱਚੇ ਹੁਣ ਦੇ ਬਸ ਥੋੜਾ ਨਾ ਮਿਹਨਤ ਕਰਕੇ ਰਾਜੀ ਨਹੀਂ ਹੈਗੇ, ਤੇ ਉਹੀ ਗੱਲ ਆ, ਤਾਂ ਹੀ ਫਿਰ ਸਿਹਤ ਖਰਾਬ ਹੁੰਦੀ ਜਦੋਂ ਆਪਾਂ ਬਾਹਰਲਾ ਖਾਣਾ ਖਾਂਦੇ ਹੈਗੇ। ਥੋੜੀ ਆਪਣੇ ਖਾਣੇ ਲਈ, ਆਪਣੀ ਸਿਹਤ ਲਈ ਵੀ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈ ਵੀ ਖਾਣਾ ਨਾ ਬਣੂਗਾ। ਨਹੀਂ ਕੁਛ ਬਣਦਾ, ਫਟਾਫਟ ਖਿਚੜੀ ਬਣਾ ਸਕਦੇ ਹੁੰਦੇ। ਸਭ ਤੋਂ ਬੈਸਟ ਆਪਸ਼ਨ ਆ, ਘੱਟ ਟਾਈਮ ਵਿੱਚ ਖਿਚੜੀ ਬਣਾ ਕੇ ਖਾ ਲਓ, ਹਨਾ, ਦਲੀਆ ਬਣਾ ਕੇ ਖਾ ਲਓ, ਬ੍ਰੈਡ ਪਏ ਹੁੰਦੇ ਨੇ ਘਰੇ, ਬ੍ਰੈਡ ਦਾ ਕੁਛ ਬਣਾ ਕੇ ਖਾ ਲਓ। ਨਹੀਂ ਤਾਂ ਸਿੰਪਲ ਤੁਸੀਂ ਲੂਣ ਵਾਲੇ ਰਾਈਸ ਵਿੱਚ ਆਲੂ ਮਟਰ ਵਗੈਰਾ ਪਾ ਕੇ ਉਹ ਖਾ ਲਓ ਦਹੀਂ ਨਾਲ। ਬਹੁਤ ਸਾਰੇ ਕੁਇਕ ਆਪਸ਼ਨਸ ਹੁੰਦੀਆਂ ਨੇ। ਇਹ ਨਹੀਂ ਹੈਗਾ ਕਿ ਚੰਗੀ ਰੋਟੀ ਸਬਜ਼ੀ ਖਾਣੀ ਹੈ। ਕਈ ਵਾਰ ਆਪਾਂ ਬਾਹਰ ਜਾਣਾ ਜਾਂ ਬਾਹਰੋਂ ਆਉਣਾ, ਬਹੁਤ ਇਹੀ ਆਪਸ਼ਨਸ ਹੁੰਦੀਆਂ ਜਿਹੜੀਆਂ ਆਪਾਂ ਜਲਦੀ ਤੋਂ ਜਲਦੀ ਬਣਾ ਸਕਦੇ ਹਾਂ। ਮੈਂ ਵੀ ਦਵਿੰਦਰ ਨੂੰ ਖਾਣਾ ਦੇ ਦਾਂ, ਬਸ ਉਹਨਾਂ ਲੰਚ ਤਿਆਰ ਆ, ਸਬਜ਼ੀ ਮੈਂ ਗਰਮ ਕਰਤੀ, ਰਾਇਤਾ ਪਾਇਆ ਪਿਆ। ਟਾਈਮ ਹੋ ਗਿਆ ਦੋ ਵਜੇ ਦਾ ਤੇ ਅਸੀਂ ਚੱਲ ਪਏ ਘਰੋਂ। ਅੱਜ ਦਵਿੰਦਰ ਮੇਰੇ ਆਊਟਿੰਗ ਕਰਾ ਰਹੇ ਨੇ। ਮੈਂ ਡਬਲ ਮਾਈਂਡਡ ਸੀ, ਜਾਵਾਂ ਨਾ ਜਾਵਾਂ। ਚਲੋ ਫਿਰ ਮੈਂ ਕਿਹਾ ਚਲ ਆਊਟਿੰਗ ਹੋ ਗਈ, ਘਰੇ ਤਾਂ ਰੋਜ਼ ਹੀ ਬੈਠਣਾ। ਤੇ ਮੈਂ ਆਪਣਾ ਲੰਚ ਨਾਲ ਚੱਕ ਲਈ ਸੀ, ਖਿਚੜੀ ਤੇ ਦਹੀਂ। ਤੇ ਨਾਲੇ ਮੈਂ ਘਰੋਂ ਫਿਰ ਕੱਪੜੇ ਸਾਂਭ ਕੇ ਆਈ, ਮੈਨੂੰ ਇਸ ਕੱਪੜੇ ਮੇਰੇ ਸਾਹਮਣੇ ਕੱਪੜੇ ਮੈਂ ਧੋ ਲਏ ਸੀ, ਧੁੱਪ ਵੀ ਨਿਕਲ ਆਈ, ਸੁੱਕ ਗਏ ਕੱਪੜੇ ਸਾਂਭ ਲਏ। ਹੁਣ ਸ਼ਾਮ ਦੀ ਟੈਨਸ਼ਨ ਵੀ ਨਹੀਂ, ਆ ਕੇ ਕੀ ਬਣੂ, ਉਹਦੀ ਵੀ ਤਿਆਰੀ ਕਰਕੇ ਆਈ ਹਾਂ। ਤੇ ਹੁਣ ਆਪਣਾ ਕਰਦੇ ਲੰਚ, ਖਿਚੜੀ ਖਾ ਲਈਏ। ਘਰੋਂ ਭੁੱਖੇ ਨੀ ਜਾਈਦਾ, ਰੱਜ ਕੇ ਜਾਈਦਾ। ਦਵਿੰਦਰ ਨੂੰ ਵੀ ਰਜਾ ਕੇ ਲੈ ਕੇ ਆਈਏ ਲੰਚ ਕਰਵਾ ਕੇ, ਹਨਾ। ਕਈ ਵਾਰ ਇਹ ਆਪਾਂ ਇਹ ਸੋਚ ਚਲੇ ਜਾਂਦੇ ਵੀ ਚਲੋ ਬਾਹਰ ਜਾਣਾ, ਬਾਹਰ ਖਾ ਲਾਂਗੇ। ਕਈ ਵਾਰ ਬਾਹਰ ਨਹੀਂ ਟਾਈਮ ਨਹੀਂ ਲੱਗਦਾ ਖਾਣ ਦਾ, ਕਿਤੇ ਖਾਣ ਵਾਲਾ ਲਾਈਕ ਫੂਡ ਵਾਲਾ ਕੁਝ ਵੀ ਆਉਂਦਾ ਨੀ ਨੇੜੇ ਤੇੜੇ, ਉਹ ਆਪਾਂ ਭੁੱਖੇ ਰਹਿ ਜਾਂਦੇ ਫਿਰ। ਘਰੋਂ ਹਮੇਸ਼ਾ ਦਾ ਢਿੱਡ ਭਰ ਕੇ ਹੀ ਚੱਲੋ। ਆ ਦੇਖੋ, ਸਾਡੇ ਮਾਨਸਾ ਤੇ ਵੀ ਆਊਟਲੈਟ ਬਣ ਰਿਹਾ।
ਫਿਰ ਇੱਥੇ ਆਇਆ ਕਰਾਂਗੇ ਸ਼ਾਪਿੰਗ ਕਰਨ, ਦੂਰ ਜਾਣ ਦੀ ਲੋੜ ਨਹੀਂ। ਕਾਫੀ ਵੱਡਾ ਬਣ ਰਿਹਾ ਆਊਟਲੈਟ ਇਹ ਔਰ ਜਲਦੀ ਵੀ ਬਣ ਰਿਹਾ, ਕਾਫੀ ਬਣ ਗਿਆ ਹੈ ਨਾ ਜਲਦੀ, ਥੋੜਾ ਟਾਈਮ ਹੋਇਆ ਸ਼ੁਰੂ ਹੋਏ ਨੂੰ।
ਹੂੰ, ਉਹ ਪਿੱਛੇ ਤੱਕ ਹੈ।
ਹੂੰ, ਕਾਫੀ ਵੱਡੀ ਜਗ੍ਹਾ 'ਚ ਆ। ਦੇਖੋ ਜੀ ਮੀਂਹ ਦੇ ਹਾਲਾਤ ਕੀ, ਮੀਂਹ ਨੇ ਹਾਲਾਤ ਕਰ ਰੱਖੇ ਨੇ। ਕਿਹੜੀ ਕਿਹੜੀ ਜਗ੍ਹਾ ਹੈ?
ਕਿੰਨਾ ਤੇਜ਼ ਆਈ ਜਾਂਦਾ ਪਾਣੀ। ਪੱਖੋਂ ਪਾਣੀ ਬਹੁਤ ਤੇਜ਼ ਆਈ ਜਾਂਦਾ, ਦੇਖੋ ਇੱਧਰ ਨੂੰ।
ਪੱਖੋ ਪੱਖੋ, ਅੱਛਾ ਪੱਖੋ ਇੰਨਾ ਪਾਣੀ ਆ। ਓ ਮਾਈ ਗॉड।
ਪਾਣੀ ਤੇਜ਼ ਆਈ ਜਾਂਦਾ ਹਜੇ ਵੀ ਫੁੱਲ।
ਹਾਂ ਪੂਰਾ।
ਇੱਧਰ ਨੂੰ ਫੁੱਲ ਤੇਜ਼ ਆਈ ਜਾਂਦਾ ਪਾਣੀ, ਹਜੇ ਵੀ ਫੁੱਲ ਜਾਈ ਜਾਂਦਾ ਦੇਖੋ ਸਪੀਡ ਤੇ।
ਹਾਂ, ਆਹ ਜੀਰੀਆਂ ਜਮਾਂ ਹੀ ਖਤਮ ਨੇ।
ਆ ਦੇ ਆਪ। ਹੂੰ, ਉਹ ਹਜੇ ਕਿਹੜਾ ਜਾਣਾ ਹਟਿਆ ਪਾਣੀ ਇੱਧਰ ਨੂੰ।
ਹੂੰ।
ਤੇ ਹੁਣ ਅਸੀਂ ਆ ਗਏ ਸੀ ਡੀ ਮਾਰਟ। ਦਵਿੰਦਰ ਨੂੰ ਨਾ ਬਰਨਾਲੇ ਕੰਮ ਸੀਗਾ ਤੇ ਮੈਨੂੰ ਕਹਿੰਦੇ ਤੁਸੀਂ ਜਾਣਾ ਤਾਂ ਦੇਖ ਲਓ, ਡੀ ਮਾਰਟ ਦਾ ਗੇੜਾ ਕੱਢ ਲਿਓ, ਵੀ ਹੁਣ ਤਾਂ ਮੈਂ ਜਾਊਂ ਗੇੜਾ ਲੱਗੂ, ਜੇ ਕੋਈ ਸਮਾਨ ਹੈਗਾ ਲਿਆਉਣ ਵਾਲਾ ਨੋਟ ਡਾਊਨ ਕਰ ਲਓ, ਦੇਖ ਲਓ, ਲੈ ਆਇਓ। ਫਿਰ ਮੇਰਾ ਤਾਂ ਨੋਟ ਡਾਊਨ ਕਰਿਆ ਪਿਆ ਹੁੰਦਾ ਕਿਚਨ ਵਿੱਚ, ਮੈਂ ਮੇਰੀ ਸਲਿੱਪ ਰੈਡੀ ਹੁੰਦੀ ਆ। ਚਲੋ ਫਿਰ ਮੈਂ ਵੀ ਆ ਗਈ ਸੀ, ਮੈਂ ਚਲੋ ਸਮਾਨ ਜਿਹੜਾ ਜ਼ਰੂਰਤ ਵਾਲਾ ਵੀ ਲੈ ਲਾਂਗੇ। ਹੁਣ ਦਵਿੰਦਰ ਕਹਿੰਦੇ ਮੈਂ ਜਾਊਂਗਾ, ਕਾਰ ਵੀ ਜਾਊ, ਤੁਸੀਂ ਜਾਣਾ ਤਾਂ ਦੇਖ ਲਓ, ਸਮਾਨ ਲਿਆਉਣਾ ਲਿਆਓ। ਤੇ ਅਸੀਂ ਆ ਗਏ ਸੀ ਡੀ ਮਾਰਟ, ਕਰ ਲਈ ਸੀ ਗਰੋਸਰੀ ਸ਼ਾਪਿੰਗ।
ਚਲੋ ਜੀ ਧਰੋ ਸਮਾਨ, ਚੱਲੀਏ। ਚਾਹ ਦਾ ਨਸ਼ਾ, ਪਰ ਚਾਹ ਮੈਂ
ਘਰੇ ਜਾ ਕੀ
ਘਰੇ ਜਾ ਕੇ ਪੀਵਾਂਗੇ। ਹੁਣ ਤਾਂ ਮੇਰੇ ਸਬਸਕ੍ਰਾਈਬਰ ਮਿਲ ਗਏ ਸੀ, ਮੈਨੂੰ ਕਹਿੰਦੇ ਸੀ ਆ ਜਾਓ ਘਰੇ, ਕਹਿੰਦੇ ਸੀ ਆ ਜਾਓ ਘਰੇ, ਮੈਂ ਫੇਰ ਆਵਾਂਗੀ। ਟਾਈਮ ਹੋ ਗਿਆ ਚਾਰ ਵਜੇ ਦਾ ਤੇ ਸਾਨੂੰ ਘੰਟਾ ਹੀ ਲੱਗਾ ਡੀ ਮਾਰਟ 'ਚ, ਘੰਟਾ ਹੀ ਲੱਗਿਆ ਹੋਊ ਆਪਾਂ ਨੂੰ
ਹਾਂ, ਘੰਟਾ
ਡੀ ਮਾਰਟ 'ਚ ਘੰਟਾ ਲੱਗਾ। ਤਿੰਨ ਵਜੇ ਅਸੀਂ ਆ ਗਏ ਡੀ ਮਾਰਟ 'ਚ। ਦਵਿੰਦਰ ਤਾਂ ਆਪਣਾ ਕੰਮ ਕਰਨ ਚਲੇ ਗਏ, ਮੈਂ ਸਮਾਨ ਲੈ ਲਿਆ ਕੁਛ ਇਹਨਾਂ ਦਾ, ਐਂ ਤੋਂ ਲੈ ਲਿਆ, ਚਲੋ ਜੀ ਐਂ ਟਾਈਮ ਸਹੀ ਹੋ ਗਿਆ ਸਾਡਾ। ਤੇ ਹੁਣ ਸਮਾਨ ਦੇ ਇੰਨੀ ਜ਼ਿਆਦਾ ਲੋੜ ਨਹੀਂ ਸੀ, ਪਰ ਐਂ ਸੀ ਚਲੋ ਦਵਿੰਦਰ ਕਹਿੰਦਾ ਮੇਰਾ ਗੇੜਾ ਵੱਜੂ, ਨਾਲ ਤੂੰ ਵਗ ਚੱਲ, ਨਾਲ ਜਿਹੜੇ ਕੋਈ ਪੰਜ ਚਾਰ ਚੀਜ਼ਾਂ ਹੀ ਲੈਣੀਆਂ ਸੀ, ਨਾਲ ਪੰਜ ਚਾਰ ਹੋਰ ਐਕਸਟਰਾ ਲੈਣੀਆਂ, ਫਿਰ ਕਿੱਥੇ ਮੁੜਿਆ ਜਾਂਦਾ ਜਦੋਂ ਆਪਾਂ ਸਟੋਰ ਚੱਲ ਜੀਏ। ਸਮਾਨ ਲਿਆ ਘਰ ਦਾ ਹੀ, ਐਕਸਟਰਾ ਮੈਂ ਕੁਛ ਨਹੀਂ ਲੈਂਦੀ ਹੈਗੀ। ਐਕਸਟਰਾ ਤਾਂ ਮੈਂ ਕੁਛ ਨਹੀਂ ਲਿਆ ਹਨਾ।
ਜਾ ਕੇ ਦੇਖੋ, ਮੈਨੂੰ ਪਤਾ ਟੋਕਰੀ ਚ।
ਨਹੀਂ, ਮੈਂ ਐਕਸਟਰਾ ਕੁਛ ਨਹੀਂ ਲਿਆ, ਘਰ ਦਾ ਰਾਸ਼ਨ ਹੀ ਲਿਆ ਐਕਸਟਰਾ। ਮੈਨੂੰ ਨਾ ਸਮਾਨ ਸਮਾਨ ਸੰਭਾਲਣਾ ਔਖਾ ਹੋ ਜਾਂਦਾ, ਫਿਰ ਉਹਦੀ ਜਗ੍ਹਾ ਬਣਾਓ, ਉਹਨੂੰ ਟਿਕਾਓ, ਫਿਰ ਉਹ ਵੀ ਆਪਦੀ ਟੈਨਸ਼ਨ ਆ। ਤੇ ਹੁਣ ਘਰੇ ਆ ਕੇ ਪੀਂਦੇ ਹਾਂ ਚਾਹ। ਜਦੋਂ ਅਸੀਂ ਡੀ ਮਾਰਟ ਇੱਥੇ ਆਏ ਨਾ, ਦਵਿੰਦਰ ਨੇ ਮੈਨੂੰ ਉਤਾਰਿਆ, ਇਹ ਤਾਂ ਆਪਦਾ ਕੰਮ ਕਰਨ ਚਲੇ ਗਏ ਤੇ ਮੈਨੂੰ ਮੇਰੇ ਸਬਸਕ੍ਰਾਈਬਰ ਮਿਲ ਗਏ ਸੀ ਅੱਜ ਇੱਥੇ ਖੁੱਡੀ ਕਲਾਂ ਤੋਂ ਹੀ, ਨੇੜੋਂ ਹੀ, ਨੇੜੇ ਪਿੰਡ ਆ ਖੁੱਡੀ ਕਲਾਂ, ਤੇ ਉੱਥੋਂ ਅਹ, ਖੜੇ ਸੀ, ਉਹ ਵੀ ਸਮਾਨ ਲੈਣ ਆਏ ਸੀ। ਤੇ ਉਹ ਵੀ ਜਦੋਂ ਮੈਂ ਉਤਰੀ ਮੇਰੇ ਵੱਲ ਹੋ ਗਏ ਤੇ ਫਿਰ ਉਹਨਾਂ ਨੇ ਚਲੋ ਮੈਨੂੰ ਸਤਿ ਸ਼੍ਰੀ ਅਕਾਲ ਬੁਲਾਈ, ਕਹਿੰਦੇ ਮੈਂ ਇੱਥੋਂ ਨੇੜੇ ਹੀ ਆ, ਤੇ ਇਨਵਾਈਟ ਵੀ ਕੀਤਾ, ਕਹਿੰਦੇ ਆਜੋ ਘਰੇ ਚਾਹ ਪੀ ਕੇ ਆਈਏ। ਮੈਂ ਕਿਹਾ ਨਹੀਂ ਚਲ ਫੇਰ ਆਵਾਂਗੇ ਕਦੇ, ਤੇ ਮੈਂ ਕਿਹਾ ਚਲੋ ਫੇਰ ਆਵਾਂਗੇ ਕਦੇ, ਚਾਹ ਵੀ ਹੋਈ ਕਦੇ ਕਰਮਾ ਚਾਹ ਵੀ ਪੀ ਲਾਂਗੇ। ਤੇ ਉਹ ਕਹਿੰਦੇ ਮੈਂ ਕਈ ਵਾਰ ਦੇਖਦੀ ਹੁੰਦੀ ਆ ਵੀ ਆਉਂਦੇ ਇੱਥੇ ਡੀ ਮਾਰਟ 'ਚ ਨੇ, ਕਾਸ਼ ਮੈਨੂੰ ਮਿਲ ਜਾਣ, ਕਹਿੰਦੇ ਪਰ ਅੱਜ ਉਹ ਮਿਲ ਹੀ ਗਏ। ਜਿਸ ਦਿਨ ਮੁਲਾਕਾਤ ਹੋਣੀ ਉਸ ਦਿਨ ਹੀ ਹੋਣੀ ਆ। ਚਲੋ ਜੀ, ਵਧੀਆ ਲੱਗਾ ਮਿਲ ਕੇ ਉਹਨਾਂ ਨੂੰ, ਵਧੀਆ ਸੁਭਾਅ ਸੀ, ਬੇਟਾ ਵੀ ਉਹਨਾਂ ਦੇ ਨਾਲ ਸੀ। ਤੇ ਚੱਲਦੇ ਹੁਣ ਘਰੇ, ਘਰੇ ਜਾ ਕੇ ਪੀਵਾਂਗੇ ਚਾਹ। ਅਹ ਚਾਰ ਵਜੇ ਨੂੰ, ਪੰਜ ਸਵਾ ਪੰਜ ਨੂੰ ਘਰੇ ਚੱਲ ਜਾਂਗੇ ਤੇ ਘਰੇ ਜਾ ਕੇ ਚਾਹ ਪੀਵਾਂਗੇ।
ਡਿਨਰ ਸ਼ਾਮ ਦਾ ਪਨੀਰ ਟਿੱਕਾ। ਤੁਸੀਂ ਖਾਣਾ, ਮੈਂ ਨਹੀਂ ਖਾਣਾ ਪਨੀਰ ਟਿੱਕਾ, ਮੈਨੂੰ ਫਿਰ ਆਪਣੇ ਲਈ ਕੁਝ ਹੋਰ ਕਰਨਾ ਪਊਗਾ।
ਟਾਈਮ ਹੋ ਗਿਆ ਸਵਾ ਪੰਜ ਦਾ ਤੇ ਆਪਾਂ ਹੁਣ ਆ ਗਏ ਘਰੇ ਤੇ ਕਰਦੇ ਹਾਂ ਚਾਹ। ਚਾਹ ਬਿਨਾਂ ਨਹੀਂ ਸਰਦਾ ਹੈਗਾ ਮੇਰਾ ਵੀ ਨਾ। ਆਹ ਜਾੜ ਕਰਕੇ ਇੱਕ ਪਾਸੇ ਦਾ ਸਾਰੇ ਨਾੜਾਂ ਜਿਹੇ ਖਿੱਚੇ ਪਏ ਨੇ, ਸਿਰ ਬਹੁਤ ਦੁੱਖ ਵੀ ਨਹੀਂ ਰਿਹਾ, ਆਕੜਾ ਖਿੱਚੇ ਖਿੱਚੇ ਪਏ ਨਾੜਾਂ ਜਿਹੀ ਨਾ ਖਿੱਚੀਆਂ ਪਈਆਂ ਨੇ, ਸਿਰ ਦੁੱਖ ਵੀ ਨਹੀਂ ਰਿਹਾ ਵੀ ਦੁੱਖ ਰਿਹਾ ਹੋਵੇ। ਚਾਹ ਪੀ ਕੇ ਮੈਂ ਵੀ ਘੰਟਾ ਰੈਸਟ ਕਰੂੰਗੀ। ਰੈਸਟ ਕਰਕੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਮੇਰਾ ਵੀਡੀਓ ਦਾ ਕੰਮ ਰਹਿੰਦਾ ਸ਼ਾਮ ਵਾਲਾ, ਜਿਹੜੀ ਸ਼ਾਮ ਨੂੰ ਅਪਲੋਡ ਕਰਨੀ ਵੀਡੀਓ ਉਹ ਕਰੂੰਗੀ। ਪਹਿਲਾਂ ਮੈਂ ਕਰੂੰਗੀ ਰੈਸਟ ਘੰਟਾ, ਫਿਰ ਉਸ ਤੋਂ ਬਾਅਦ ਕੁਛ ਹੋਊਗਾ। ਜਿਹੜਾ ਸਮਾਨ ਲਿਆਂਦਾ ਉਹ ਵੀ ਇੱਕ ਵਾਰ ਮੈਂ ਝੋਲੇ ਹੀ ਰੱਖ ਦੂੰ, ਕੱਲ੍ਹ ਨੂੰ ਸਾਂਭੂੰਗਾ। ਅੱਜ ਕੁਛ ਨਹੀਂ ਹੁੰਦਾ ਮੈਥੋਂ, ਅੱਜ ਤਾਂ ਕੋਈ ਕੰਮ ਨਹੀਂ ਹੋਣਾ। ਹੁਣ ਚਾਹ ਪੀ ਕੇ ਰੈਸਟ ਹੀ ਕਰਨਾ ਬਸ, ਕੁਛ ਨਹੀਂ ਕਰਨਾ। ਕੱਪੜੇ ਪਏ ਨੇ ਪ੍ਰੈਸ ਵਾਲੇ, ਉਹ ਵੀ ਕੱਲ੍ਹ ਨੂੰ ਪ੍ਰੈਸ ਕਰੂੰ, ਉਹ ਵੀ ਨਹੀਂ ਅੱਜ ਕਰਦੇ। ਹੁਣ ਕੰਮ ਕੁਛ ਨਹੀਂ ਕਰਨਾ ਹੈਗਾ, ਨਾ ਮੈਥੋਂ ਹੋਣਾ, ਨਾ ਮੈਂ ਕਰਨ ਦੀ ਹਾਲਤ ਵਿੱਚ ਆ ਬਸ। ਇਹ ਇਹ ਵੀ ਡੀ ਮਾਰਟ ਵੀ ਕੋਈ ਜਾਣ ਦੀ ਕੋਈ ਸਾਡੀ ਸਲਾਹ ਨਹੀਂ ਸੀ, ਕੋਈ ਸਮਾਨ ਦੀ ਵੀ ਸਾਨੂੰ ਕੋਈ ਐਮਰਜੈਂਸੀ ਕੋਈ ਲੋੜ ਨਹੀਂ ਹੈਗੀ ਸੀ। ਬਸ ਦਵਿੰਦਰ ਨੇ ਕੰਮ ਜਾਣਾ ਸੀ ਤਾਂ ਕਰਕੇ ਇਹਨਾਂ ਨੇ ਮੈਨੂੰ ਪੁੱਛ ਲਿਆ ਵੀ ਤੁਸੀਂ ਜਾਣਾ ਗਾ, ਤੇ ਮੈਂ ਕਿਹਾ ਚਲੋ ਚੱਲ ਵੜਦੀ ਹਾਂ ਵੀ ਘਰੇ ਵੀ ਮੈਂ ਕੀ ਕਰੂੰਗੀ। ਪਹਿਲਾਂ ਮੈਂ ਨਾ ਕਰਦੀ ਸੀ ਵੀ ਮੈਂ ਨਹੀਂ, ਘਰੇ ਰੈਸਟ ਕਰ ਲੂੰਗੀ। ਫਿਰ ਮੈਂ ਕਿਹਾ ਚਲੋ ਘਰੇ ਵੀ ਕੀ ਕਰੂੰਗੀ ਹੈ ਨਾ, ਬੈਠੀ ਬੋਰ ਹੋਊਂਗੀ, ਚਲੋ ਮੈਂ ਵੀ ਗੇੜਾ ਕੱਢਿਆ ਨਹੀਂ, ਆਊਟਿੰਗ ਹੋ ਜਾਊ। ਕਹਿੰਦੇ ਵੀ ਚੱਲ ਨਾਲੇ ਡੀ ਮਾਰਟ ਦੇ ਨੇੜੇ ਹੀ ਆ, ਮੈਂ ਵੀ ਕੰਮ ਕਿਤੇ, ਤੇ ਉੱਥੋਂ ਤੁਸੀਂ ਸਮਾਨ ਲੈਣਾ ਹੋਇਆ ਸਮਾਨ ਲੈ ਲਿਓ। ਪੰਜ ਚਾਰ ਚੀਜ਼ਾਂ ਮੈਂ ਨੋਟ ਕਰੀ ਬੈਠੀ ਸੀ। ਆ ਦੇਖੋ, ਮੈਂ ਡਾਇਰੀ ਨਾ ਕਿਚਨ 'ਚ ਰੱਖਦੀ ਹੁੰਦੀ ਆ, ਕੋਈ ਵੀ ਚੀਜ਼ ਖਤਮ ਹੁੰਦੀ ਆ ਮੈਂ ਨਾਲ ਦੀ ਨਾਲ ਇੱਥੇ ਨੋਟ ਡਾਊਨ ਕਰ ਲੈਂਦੀ, ਕਿਉਂਕਿ ਹੁਣ ਦਿਮਾਗ ਇਹੋ ਜਿਹੇ ਨੇ ਕਿ ਯਾਦ ਨਹੀਂ ਰਹਿੰਦਾ ਕੀ ਚੀਜ਼ ਲਿਆਉਣੀ ਆ। ਮੈਂ ਸਾਰਾ ਨੋਟ ਡਾਊਨ ਕਰ ਲੈਂਦੀ ਜੋ ਵੀ ਸਮਾਨ ਲਿਆਉਣਾ ਹੁੰਦਾ। ਤੇ ਕੁਛ ਪੰਜ ਚਾਰ ਚੀਜ਼ਾਂ ਐਕਸਟਰਾ ਲਿਆਈ। ਮੈਨੂੰ ਕਹਿੰਦਾ ਹੁਣ ਜਾਵਾਂਗੇ, ਗੇੜਾ ਵੀ ਗੇੜਾ ਵੀ ਲੱਗੂਗਾ ਵੀ ਜਿਹੜਾ ਕੁਛ ਐਕਸਟਰਾ ਵੀ ਲਿਆ ਕੇ ਰੱਖ ਲਿਓ ਸਮਾਨ ਚਾਹੇ ਹੁਣ ਤਾਂ ਫਿਰ ਕੁਛ ਐਕਸਟਰਾ ਆ ਗਿਆ ਸਮਾਨ, ਕੁਛ ਲੋੜ ਸੀ ਉਹ ਆ ਗਿਆ। ਤੇ ਚਾਹ ਪੀ ਕੇ ਫਿਰ ਕਰਦੇ ਹਾਂ ਰੈਸਟ।
ਚਾਹ ਪੀਣ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਜਿਹੜੇ ਸਮਾਨ ਵਾਲੇ ਝੋਲੇ ਪਏ ਨੇ ਇਹਨਾਂ ਨੂੰ ਇੱਕ ਵਾਰ ਮੈਂ ਅੰਦਰ ਰੱਖਦਾ, ਕਿਉਂਕਿ ਅੱਜ ਸਮਾਨ ਸੰਭਾਲਣ ਦੀ ਹਾਲਤ ਵਿੱਚ ਮੈਂ ਹੈ ਨਹੀਂ ਸੀ। ਮੇਰਾ ਸਿਰ ਬਹੁਤ ਜ਼ਿਆਦਾ ਖਿੱਚਿਆ ਖਿੱਚਿਆ ਮਹਿਸੂਸ ਹੋ ਰਿਹਾ ਸੀਗਾ ਤੇ ਮੈਂ ਹੁਣ ਕਰਨਾ ਸੀ ਰੈਸਟ। ਚਾਹ ਪੀ ਕੇ ਘੰਟਾ ਮੈਂ ਚਾਦਰ ਲੈ ਕੇ ਮੈਂ ਤਾਂ ਸੌਂ ਗਈ, ਏਸੀ ਲਗਾ ਕੇ ਰੈਸਟ ਕੀਤਾ ਤੇ ਉਸ ਤੋਂ ਬਾਅਦ ਸ਼ਾਮ ਦਾ ਮੈਂ ਡਿਨਰ ਤਿਆਰ ਕੀਤਾ। ਇਸ ਕਰਕੇ ਮੈਂ ਕਿਹਾ ਸਮਾਨ ਅੱਜ ਮੈਂ ਕੁਝ ਵੀ ਨਹੀਂ ਛੇੜਦੀ, ਕੱਲ੍ਹ ਨੂੰ ਹੀ ਦੇਖੂੰਗੀ ਕੀ ਇਹਦੇ ਵਿੱਚ ਹੈਗਾ ਰੱਖਣ ਵਾਲਾ, ਜੋ ਵੀ ਹੈਗਾ ਸਮਾਨ ਕੱਲ੍ਹ ਨੂੰ ਸੰਭਾਲੂੰਗੀ। ਇਸ ਕਰਕੇ ਅੱਜ ਮੈਂ ਸਿਰਫ ਇੱਕ ਵਾਰੀ ਅੰਦਰ ਇਹਨੂੰ ਰੱਖਤਾ। ਤੇ ਤੇ ਪੌੜੀਆਂ ਨੀਚੇ ਜਗ੍ਹਾ ਮੈਂ ਹਮੇਸ਼ਾ ਖਾਲੀ ਰੱਖਦੀ ਹੁੰਦੀ ਹਾਂ। ਕਈ ਵਾਰ ਕੋਈ ਇਹੋ ਜਿਹਾ ਸਮਾਨ ਆਉਂਦਾ, ਆਪਾਂ ਇੱਕਦਮ ਉਹਨੂੰ ਮੌਕੇ ਤੇ ਨਹੀਂ ਉਹਨੂੰ ਉਹਦੀ ਜਗ੍ਹਾ 'ਚ ਟਿਕਾ ਸਕਦੇ, ਤਾਂ ਜਗ੍ਹਾ ਖਾਲੀ ਹੋਵੇ ਤਾਂ ਆਪਾਂ ਸਮਾਨ ਥੋੜ੍ਹੇ ਟਾਈਮ ਲਈ ਰੱਖ ਸਕੀਏ, ਜਗ੍ਹਾ ਖਾਲੀ ਹੋਣੀ ਚਾਹੀਦੀ ਹੈ।
ਅੱਜ ਮੈਂ ਨਾ ਡੀ ਮਾਰਟ ਚੋਂ ਆਹ ਵਾਲੇ ਗਲਾਸ ਦੇ ਕੰਟੇਨਰ ਲੈ ਕੇ ਆਈ ਹਾਂ ਦੋ। ਪਹਿਲਾਂ ਮੇਰੇ ਕੋਲ ਰਾਊਂਡ ਸ਼ੇਪ ਵਾਲੇ ਸੀਗੇ ਦੋ, ਅੱਜ ਮੈਂ ਆਹ ਵਾਸ਼ ਕੀਤਾ ਅੱਜ। ਇਸ ਤਰ੍ਹਾਂ ਦੇ ਸੀ ਪਹਿਲਾਂ ਮੇਰੇ ਕੋਲੇ, ਆਹ ਵਾਲੇ ਸੀਗੇ ਰਾਊਂਡ ਵਾਲੇ ਦੋ, ਤੇ ਅੱਜ ਮੈਂ ਇਸ ਤੋਂ ਥੋੜ੍ਹੇ ਜਿਹੇ ਵੱਡੇ ਸਾਈਜ਼ ਵਿੱਚ ਲੈ ਕੇ ਆਈ ਹਾਂ, ਸਕੁਏਅਰ ਸ਼ੇਪ ਵਿੱਚ, ਸਾਈਜ਼ ਵੀ ਵੱਡਾ ਇਹਦਾ। ਜਿਹੜੇ ਆਹ ਵਾਲੇ ਸੀ, ਆਹ ਆਏ ਸੀ ਹੰਡਰਡ ਰੁਪੀਸ ਦਾ ਇੱਕ, ਇਹ ਆਇਆ ਵਨ ਫਿਫਟੀ ਦਾ ਇੱਕ, ਡੇਢ ਸੌ ਦਾ ਇੱਕ ਆਇਆ, ਢੱਕਣ ਵਾਲੇ ਨੇ ਇਹ। ਤੇ ਆਪਾਂ ਟਰੈਵਲ 'ਚ ਵੀ ਕੈਰੀ ਕਰ ਸਕਦੇ ਹਾਂ, ਕਿਤੇ ਕੁਛ ਲੈ ਕੇ ਜਾਣਾ, ਜਿਵੇਂ ਅੱਜ ਮੈਂ ਇਹਦੇ ਵਿੱਚ ਖਿਚੜੀ ਪਾ ਕੇ ਲੈ ਗਈ ਸੀ, ਹੈ ਨਾ।
ਉਸੇ ਤਰ੍ਹਾਂ ਇਹਨੂੰ ਮਾਈਕ੍ਰੋਵੇਵ ਵਿੱਚ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਕੋਈ ਸਬਜ਼ੀ ਕੱਢਣੀ ਹੈ, ਚਾਵਲ ਕੱਢਣੇ ਨੇ, ਕੋਈ ਵੀ ਚੀਜ਼ ਕੱਢਣੀ ਹੈ, ਕੱਢ ਕੇ ਫਰਿੱਜ ਵਿੱਚ ਰੱਖ ਦਿਓ, ਸੁੱਕੀ ਸਬਜ਼ੀ ਖਾਸ ਕਰ, ਅਤੇ ਨੈਕਸਟ ਡੇ ਤੁਸੀਂ ਮਾਈਕ੍ਰੋਵੇਵ ਵਿੱਚ ਰੱਖ ਕੇ ਗਰਮ ਕਰ ਲਓ, ਜਾਂ ਟਰੈਵਲ ਵਿੱਚ ਕੋਈ ਫਰੂਟ ਲੈ ਜਾਓ, ਬਾਕੀ ਕੰਮ ਆ ਹੀ ਜਾਂਦੇ ਹੁੰਦੇ ਨੇ ਕਿਤੇ ਨਾ ਕਿਤੇ। ਅਤੇ ਦੋ ਮੈਂ ਅੱਜ ਆਹ ਵਾਲੇ ਸਕੁਏਅਰ ਵਾਲੇ ਲੈ ਕੇ ਆਈ ਹਾਂ, ਇਹ ਵੱਡੇ ਸਾਈਜ਼ 'ਚ ਨੇ, ਉਹ ਛੋਟੇ 'ਚ ਨੇ। ਮੈਂ ਕਿਹਾ ਚਲੋ ਫਿਰ ਸੇਮ ਸਾਈਜ਼ ਦਾ ਕਿਉਂ ਲਈਏ, ਥੋੜ੍ਹਾ ਜਿਹਾ ਵੱਡਾ ਲੈ ਲਈਏ, ਕੋਈ ਜ਼ਿਆਦਾ ਚੀਜ਼ ਪਾਉਣੀ ਪੈ ਜੇ। ਉਮਰ ਦੇ ਹਿਸਾਬ ਨਾਲ ਨਾ ਆਪਣੀ ਸੋਚ ਬਦਲਣ ਲੱਗ ਜਾਂਦੀ ਆ। ਪਹਿਲੀ ਉਮਰ ਵਿੱਚ ਮੈਨੂੰ ਸੀ ਸ਼ੌਂਕ ਭਾਂਡੇ ਇਕੱਠੇ ਕਰਨ ਦਾ, ਅਤੇ ਹੁਣ ਮੈਨੂੰ ਸ਼ੌਂਕ ਆ ਚੀਜ਼ਾਂ ਨੂੰ ਵਰਤਣ ਦਾ, ਵੀ ਮੈਂ ਵਰਤਾਂ, ਇਕੱਠਿਆਂ ਦਾ ਬਹੁਤ ਕਰ ਲਿਆ, ਬਹੁਤ ਸਮਾਨ ਇਕੱਠਾ ਕਰ ਲਿਆ, ਪਰ ਉਹਨੂੰ ਯੂਜ਼ ਕਰੀਏ। ਪਹਿਲਾਂ ਮੈਂ ਵੇਟ ਕਰਦੀ ਹੁੰਦੀ ਸੀ ਕੋਈ ਵਧੀਆ ਮੌਕੇ ਦੀ, ਕੋਈ ਘਰੇ ਆਵੇ, ਗੈਸਟ ਆਵੇ ਕੋਈ, ਮੈਂ ਉਦੋਂ ਕਰੋਕਰੀ ਯੂਜ਼ ਕਰਾਂ, ਕੱਢਾਂ, ਹੈ ਨਾ। ਪਰ ਹੁਣ ਮੈਂ ਉਹ ਮੌਕੇ ਦੀ ਵੇਟ ਨਹੀਂ ਕਰਦੀ। ਮੈਂ ਡੇਲੀ ਜਿੰਨੀ ਮੇਥੋਂ ਯੂਜ਼ ਹੋ ਸਕਦੀ ਆ ਕਰੋਕਰੀ, ਜਿਹੜੀ ਮੈਂ ਆਪਣੀ ਲਾਈਕ ਬਹੁਤ ਚਾਅ ਨਾਲ, ਰੀਝਾਂ ਨਾਲ ਖਰੀਦਦੀ ਹੈ, ਸੋਹਣੀ ਚੀਜ਼ ਸਮਝ ਕੇ ਆਪਾਂ ਖਰੀਦਦੇ ਹਾਂ, ਹੈ ਨਾ। ਆਪਣਾ ਸ਼ੌਂਕ ਹੁੰਦਾ ਕਰੋਕਰੀ ਖਰੀਦਣਾ, ਇਕੱਠੀ ਕਰਨਾ, ਘਰੇ ਸੋਹਣੀ ਸੋਹਣੀ ਚੀਜ਼ਾਂ ਐਡ ਔਨ ਕਰੀ ਜਾਣਾ। ਅਤੇ ਹੁਣ ਮੈਂ ਯੂਜ਼ ਕਰਦੀ ਹਾਂ ਵੱਧ ਤੋਂ ਵੱਧ ਚੀਜ਼ਾਂ। ਤੁਸੀਂ ਵੀ ਦੇਖਦੇ ਹੋ ਵੀਡੀਓਜ਼ 'ਚ ਵੀ ਮੈਂ ਸੱਚ ਬਾਊਲ ਵਗੈਰਾ ਬਹੁਤ ਯੂਜ਼ ਕਰਦੀ, ਜ਼ਿਆਦਾਤਰ ਬਾਊਲਸ ਹੀ ਜ਼ਰੂਰਤ ਪੈਂਦੀ ਹੈ ਬਾਊਲਸ ਦੀ, ਉਹ ਮੈਂ ਵੱਧ ਤੋਂ ਵੱਧ ਯੂਜ਼ ਕਰਦੀ ਹਾਂ। ਫਿਰ ਸਾਂਭ ਕੇ ਵੀ ਕੀ ਕਰਨੇ ਨੇ, ਹੈ ਨਾ। ਫਿਰ ਜੋ ਆਪਣੀ ਥੋੜ੍ਹੀ ਜਿਹੀ ਹੋਰ ਏਜ ਹੋ ਗਈ, ਫਿਰ ਬੱਚੇ ਕਹਿਣਗੇ ਹੁਣ ਇਹ ਪੁਰਾਣਾ ਡਿਜ਼ਾਈਨ ਹੋ ਗਿਆ, ਪੁਰਾਣਾ ਮਾਡਲ ਹੋ ਗਿਆ, ਮੰਮਾ ਨੇ ਕਿੱਦੇ ਦੇ ਲਾਏ ਨੇ, ਕੱਢ ਦਿਓ, ਫਿਰ ਉਹ ਆਪਣੇ ਚਲਾਉਣਗੇ। ਇਸ ਕਰਕੇ ਹੁਣ ਜਿਹੜੀ ਆਪਾਂ ਆਪ ਆਪਣੀ ਚੋਇਸ ਨਾਲ ਚੀਜ਼ ਘਰੇ ਲਿਆਂਦੀ ਆ, ਆਪਣੇ ਪੈਸਿਆਂ ਨਾਲ ਖਰੀਦੀ ਆ, ਐਟਲੀਸਟ ਉਹਨੂੰ ਯੂਜ਼ ਤਾਂ ਕਰ ਲਈਏ, ਵਰਤ ਤਾਂ ਲਈਏ। ਕੱਲ੍ਹ ਨੂੰ ਪਛਤੇਵਾ ਤਾਂ ਨਹੀਂ ਹੋਊਗਾ ਵੀ ਆਪਾਂ ਤਾਂ ਇਹ ਚੀਜ਼ ਰੀਝਾਂ ਨਾਲ ਬਣਾਈਆਂ ਸੀ, ਇਹ ਚੀਜ਼ਾਂ ਤਾਂ ਆਪਾਂ ਵਰਤੀਆਂ ਨਹੀਂ ਹੈਗੀਆਂ। ਅਤੇ ਇਸ ਕਰਕੇ ਉਮਰ ਦੇ ਹਿਸਾਬ ਨਾਲ ਨਾ ਸੋਚ ਬਦਲਣ ਲੱਗ ਜਾਂਦੀ। ਹੁਣ ਮੇਰੀ ਇਹ ਸੋਚ ਹੋ ਗਈ ਵੀ ਚੀਜ਼ਾਂ ਨੂੰ ਜਿੰਨਾ ਵਰਤਿਆ ਜਾਂਦਾ ਵਰਤ ਲਓ ਘਰੇ 'ਚ, ਕੁਛ ਵੀ ਹੈ, ਚਾਹੇ ਉਹ ਆਪਣੀ ਕਰੋਕਰੀ ਹੈ, ਚਾਹੇ ਉਹ ਆਪਣੀਆਂ ਚਾਦਰਾਂ ਨੇ, ਕੋਈ ਵੀ ਚੀਜ਼ ਹੈ, ਜਿੰਨੀ ਤੁਸੀਂ ਵਰਤ ਸਕਦੇ ਹੋ ਵਰਤ ਲਓ। ਇਹ ਨਾ ਸੋਚੋ ਵੀ ਕੱਲ੍ਹ ਨੂੰ ਕੋਈ ਮੌਕਾ ਮਿਲੂ ਮੈਂ ਫੇਰ ਵਰਤੂੰ। ਨਹੀਂ, ਮੌਕੇ ਦਾ ਨਹੀਂ ਪਤਾ ਹੁੰਦਾ। ਜੋ ਚੀਜ਼ ਤੁਸੀਂ ਸ਼ੌਂਕ ਨਾਲ, ਰੀਝ ਨਾਲ ਖਰੀਦੀ ਹੈ, ਜੋੜੀ ਆ, ਉਹਨੂੰ ਵਰਤਣ ਦਾ ਮੌਕਾ ਲੱਗੂ ਮੈਂ ਇਹਨੂੰ ਕਿੱਥੇ ਵਰਤਾਂ। ਮੈਂ ਵੀ ਹੁਣ ਕਰੋਕਰੀ ਬਹੁਤ ਜ਼ਿਆਦਾ ਯੂਜ਼ ਕਰਨ ਲੱਗ ਗਈ। ਅੱਗੇ ਮੈਨੂੰ ਇਕੱਠੀ ਕਰਨ ਦਾ ਸ਼ੌਂਕ ਸੀ, ਪਰ ਹੁਣ ਨਹੀਂ ਹੈਗਾ। ਉਹੀ ਗੱਲ, ਉਮਰ ਦੇ ਹਿਸਾਬ ਨਾਲ ਨਾ ਬੰਦੇ ਦੀ ਸੋਚ ਬਦਲਣ ਲੱਗ ਜਾਂਦੀ ਆ। ਹੁਣ ਐਂ ਲੱਗਦਾ ਪਤਾ ਨਹੀਂ ਹੁਣ ਮਰਨਾ, ਪਤਾ ਨਹੀਂ ਜਿਉਣਾ, ਚੀਜ਼ਾਂ ਇਕੱਠੀਆਂ ਤਾਂ ਕਰੀ ਜਾਂਦੇ, ਪਰ ਇਹਨੂੰ ਵਰਤ ਤਾਂ ਲਈਏ, ਵਰਤ ਕੇ ਤਾਂ ਕਦੇ ਦੇਖਿਆ ਨਹੀਂ ਹੈਗੀਆਂ। ਹੁਣ ਸਾਹ ਆ ਰਿਹਾ, ਅਗਲਾ ਆਊ ਪਤਾ ਨਾ ਆਊ, ਅੱਜ ਆਪਾਂ ਹੈਗੇ, ਕੱਲ੍ਹ ਨੂੰ ਹੋਵਾਂਗੇ ਪਤਾ ਨਾ ਹੋਵਾਂਗੇ, ਸਮਾਨ ਇੱਥੇ ਪਿਆ ਰਹਿ ਜਾਣਾ। ਵੀ ਜਿਹੜਾ ਕੁਛ ਆਪਾਂ ਖਰੀਦ ਲਿਆ, ਜਿੰਨੇ ਆਪਣੇ ਹੱਥ ਵੱਸ ਹੈਗਾ, ਜਿੰਨਾ ਕੁ ਆਪਾਂ ਕਰ ਸਕਦੇ ਹਾਂ ਓਨਾ ਕੁ ਤਾਂ ਕਰੀਏ, ਓਨਾ ਕੁ ਤਾਂ ਵਰਤੀਏ ਆਪਾਂ ਸਮਾਨ ਜਿੰਨਾ ਕੁ ਹੈਗਾ, ਜਿੰਨੇ ਕੁ ਆਪਾਂ ਸ਼ੌਂਕ ਪੂਰੇ ਕਰ ਸਕਦੇ ਹਾਂ ਆਪਦੇ, ਓਨੇ ਕੁ ਤਾਂ ਕਰੀਏ ਜਿੰਨੇ ਕੁ ਆਪਣੇ ਹੱਥ ਵੱਸ ਹੈਗੇ। ਜਿਹੜੇ ਨਹੀਂ ਆਪਣੇ ਹੱਥ 'ਚ ਹੈਗੇ, ਚਲੋ ਉਹ ਤਾਂ ਆਪਣੇ ਹੱਥ 'ਚ ਨਹੀਂ ਹੈਗੇ, ਹੈ ਨਾ। ਇਸ ਕਰਕੇ ਨਾ ਮੈਂ ਵੀ ਕਈ ਵਾਰ ਸੋਚਦੀ ਹੁੰਦੀ ਹਾਂ ਵੀ ਹੁਣ ਮੇਰੀ ਸੋਚ ਕਿੰਨੀ ਬਦਲ ਗਈ ਪਹਿਲਾਂ ਨਾਲੋਂ। ਪਹਿਲਾਂ ਮੈਂ ਚੀਜ਼ਾਂ ਸੰਭਾਲ ਸੰਭਾਲ ਰੱਖਦੀ ਹੁੰਦੀ ਸੀ, ਪਰ ਹੁਣ ਨਹੀਂ ਮੈਨੂੰ ਹੈਗਾ ਸੰਭਾਲਣ ਦਾ। ਹੁਣ ਮੈਂ ਚੀਜ਼ ਕੋਈ ਟੁੱਟ ਵੀ ਜਾਵੇ, ਮੈਨੂੰ ਤਾਂ ਵੀ ਦੁੱਖ ਨਹੀਂ ਆਉਂਦਾ ਵੀ ਟੁੱਟ ਗਈ। ਮੈਂ ਕਹਿ ਦਿੰਦੀ ਫਿਰ ਕੀ ਹੈ ਜੇ ਟੁੱਟ ਗਈ ਤਾਂ ਚੀਜ਼ ਹੀ ਹੈ, ਬੰਦੇ ਖਤਮ ਹੋ ਜਾਂਦੇ ਨੇ ਨਾ ਜਿਹੜੇ ਕਿਤੋਂ ਬਣਦੇ ਨਹੀਂ ਹੈਗੇ, ਚੀਜ਼ ਤਾਂ ਦੁਬਾਰਾ ਵੀ ਬਣ ਜੂ। ਹੁਣ ਮੈਂ ਟੁੱਟ ਚੀਜ਼ ਕੋਈ ਟੁੱਟ ਜੇ ਮੈਨੂੰ ਤਾਂ ਵੀ ਦੁੱਖ ਆਉਂਦਾ ਵੀ ਇਹ ਟੁੱਟ ਗਈ, ਇਹ ਮੈਂ ਇੰਨੇ ਦੀ ਖਰੀਦੀ ਸੀ, ਇਹ ਮੈਂ ਉਦੋਂ ਦੀ ਖਰੀਦੀ ਸੀ। ਮੈਂ ਕਿਹਾ ਨਹੀਂ, ਚੀਜ਼ਾਂ ਨਾਲ ਥੋੜ੍ਹਾ ਜਿਉਣਾ ਆਪਾਂ, ਹੈ ਨਾ, ਨਾ ਚੀਜ਼ਾਂ ਨਾਲ ਮਰਨਾ, ਨਾ ਚੀਜ਼ਾਂ ਨਾਲ ਆਪਾਂ ਜਿਉਣਾ, ਚੀਜ਼ਾਂ ਤਾਂ ਦੁਬਾਰੇ ਫੇਰ ਬਣ ਜਾਣਗੀਆਂ। ਪਰ ਚਲੋ ਵਧੀਆ, ਮੈਨੂੰ ਅੱਛਾ ਲੱਗਦਾ ਮੈਂ ਆਪਣੀਆਂ ਚੀਜ਼ਾਂ ਜਦੋਂ ਵਰਤਦੀ। ਹੁਣ ਮੈਂ ਕੰਟੇਨਰਸ ਵਾਸ਼ ਕਰਕੇ ਰੱਖ ਦਿੰਦੀ ਹਾਂ ਤੇ ਕਿਚਨ 'ਚ ਮੈਂ ਇਹਨਾਂ ਨੂੰ ਡੇਲੀ ਯੂਜ਼ ਕਰਿਆ ਕਰੂੰ। ਜਿਵੇਂ ਮੈਂ ਸਵੇਰੇ ਸਬਜ਼ੀ ਬਣਾ ਕੇ ਕੱਢ ਦਿੰਦੀ ਹਾਂ, ਕੋਈ ਦਲੀਆ ਬਚ ਬਚ ਗਿਆ ਕੱਢਣਾ ਜਾਂ ਦਲੀਆ ਖਾਣ ਦੇ ਕੰਮ ਵੀ ਆ ਸਕਦਾ ਇਕੱਲਾ ਕੰਟੇਨਰ, ਇਹਨਾਂ ਨੂੰ ਵਾਸ਼ ਕਰਕੇ ਰੱਖ ਦਾਂਗੀ।
ਹੁਣ ਮੈਂ ਕਰ ਰਹੀ ਸੀ ਡਿਨਰ ਪ੍ਰਪੇਅਰ। ਪਨੀਰ ਟਿੱਕਾ ਮੈਂ ਮੈਰੀਨੇਟ ਕਰਕੇ ਦੁਪਹਿਰੇ ਜਾਂਦੀ ਰੱਖ ਗਈ ਸੀ ਫ੍ਰਿਜ ਵਿੱਚ, ਕਿਉਂਕਿ ਪਤਾ ਸੀ ਵੀ ਆਉਂਦੇ ਆਉਂਦੇ ਲੇਟ ਹੋ ਜਾਵਾਂਗੇ। ਵੈਸੇ ਲੇਟ ਵੀ ਨਹੀਂ ਹੋਏ, ਪਰ ਆਪਦੇ ਵੱਲੋਂ ਤਿਆਰੀ ਕਰ ਗਈ ਸੀ ਵੀ ਜੇ ਲੇਟ ਹੋ ਗਏ, ਟਾਈਮ ਲੱਗ ਗਿਆ, ਐਟਲੀਸਟ ਘਰੇ ਆ ਕੇ ਕੁਝ ਬਣਾ ਕੇ ਖਾ ਤਾਂ ਲਵਾਂਗੇ। ਤੇ ਉਹ ਮੈਂ ਮੈਰੀਨੇਸ਼ਨ ਕਰਕੇ ਰੱਖੀ ਸੀ ਸਬਜ਼ੀਆਂ ਦੀ ਤੇ ਪਨੀਰ ਦੀ। ਤੇ ਹੁਣ ਉਹਦੇ ਵਿੱਚ ਮੈਂ ਸਿਰਫ ਨਮਕ ਐਡ ਕੀਤਾ, ਨਿੰਬੂ ਨਿਚੋੜਿਆ ਤੇ ਇੱਕ ਮੈਂ ਉਹਦੇ ਵਿੱਚ ਸ਼ੇਜਵਾਨ ਚਟਨੀ ਪਾਈ ਹੈ, ਥੋੜਾ ਜਿਹਾ ਫਲੇਵਰ ਦੇਣ ਵਾਸਤੇ, ਕਰਾਰੀ ਚਟਪਟਾ ਜਿਹਾ ਪਨੀਰ ਟਿੱਕਾ ਬਣਾਉਣ ਵਾਸਤੇ। ਇਹ ਤਿੰਨ ਚੀਜ਼ਾਂ ਮੈਂ ਹੁਣ ਐਡ ਕੀਤੀਆਂ ਨੇ, ਬਾਕੀ ਮਸਾਲੇ ਆਲਮੋਸਟ ਮੈਂ ਪਹਿਲਾਂ ਐਡ ਕਰ ਦਿੰਦੀ ਹਾਂ। ਨਮਕ ਪਹਿਲਾਂ ਐਡ ਆਈ ਨਹੀਂ ਕਰਦੀ, ਫਿਰ ਫਿਰ ਸਬਜ਼ੀਆਂ ਪਾਣੀ ਛੱਡ ਜਾਂਦੀਆਂ ਨੇ, ਫਿਰ ਜਿਹੜਾ ਆਪਾਂ ਉੱਤੇ ਮੈਰੀਨੇਸ਼ਨ ਕਰਦੇ ਬਹੁਤ ਪਤਲੀ ਹੀ ਹੋ ਜਾਂਦੀ ਆ। ਤੇ ਏਅਰ ਫਰਾਇਰ ਕਰ ਰਿਹਾ ਸੀ ਮੈਂ, ਪ੍ਰੀ ਹੀਟ ਕਰ ਲਿਆ ਸੀ ਇਹਨੂੰ, ਪਹਿਲਾਂ ਮੈਂ ਗਰਮ ਕਰ ਲਿਆ ਸੀਗਾ। ਨੀਚੇ ਮੈਂ ਐਲੂਮੀਨੀਅਮ ਫੋਇਲ ਪੇਪਰ ਲਗਾਇਆ ਤਾਂ ਕਿ ਗਰਮ ਹੋ ਕੇ ਥੋੜਾ ਜਿਹਾ ਉੱਪਰੋਂ ਜਿਹੜੀ ਮੈਰੀਨੇਸ਼ਨ ਹੁੰਦੀ ਹੈ ਪਤਲੀ ਵੀ ਹੋ ਜੂ, ਨੀਚੇ ਫਿਰ ਗਿਰੂਗੀ ਨਹੀਂ। ਤੇ ਇਹਦੇ ਉੱਪਰ ਆਪਾਂ ਰੱਖ ਦਿੰਦੇ ਆਪਣਾ ਮੈਰੀਨੇਟ ਕਰਿਆ ਹੋਇਆ ਸਬਜ਼ੀਆਂ ਸਾਰੀਆਂ ਤੇ ਪਨੀਰ, ਤੇ ਉਸ ਤੋਂ ਬਾਅਦ ਔਨ ਕਰ ਦਾਂਗੇ ਏਅਰ ਫਰਾਇਰ ਫੁੱਲ ਟੈਂਪਰੇਚਰ, ਜਿੰਨਾ ਇੱਕ ਸੌ ਅੱਸੀ ਡਿਗਰੀ ਟੈਂਪਰੇਚਰ ਹੈ ਉਹ ਤੇ ਔਨ ਕਰ ਦਾਂਗੇ ਤੇ ਆਪਣਾ ਪਨੀਰ ਟਿੱਕਾ ਬਣ ਕੇ ਹੋ ਜੂ ਰੈਡੀ।
ਲੋ ਜੀ, ਆਪਣਾ ਪਨੀਰ ਟਿੱਕਾ ਬਣ ਕੇ ਰੈਡੀ ਹੈ, ਤਾਂ ਆਪਾਂ ਇਹਨੂੰ ਟ੍ਰਾਂਸਫਰ ਕਰ ਲੈਣਾ ਪਲੇਟ ਵਿੱਚ। ਦੇਖੋ ਕਿੰਨੀ ਸੋਹਣੀ ਲੁੱਕ ਆਈ ਹੈ, ਬਿਲਕੁਲ ਕ੍ਰਿਸਪ ਹੋ ਗਿਆ। ਐਲੂਮੀਨੀਅਮ ਫੋਇਲ ਮੈਂ ਵਿਚਾਲੇ ਜ ਕੱਢਤੀ ਸੀਗੀ, ਪਹਿਲਾਂ ਪਹਿਲਾਂ ਮੈਂ ਰੱਖ ਲਈ ਸੀ, ਕਿਉਂਕਿ ਜਿਹੜਾ ਆਪਾਂ ਮੈਰੀਨੇਸ਼ਨ ਕਰੀ ਸੀ ਗਿੱਲੀ ਜਿਹੀ ਸੀ। ਫਿਰ ਮੈਂ ਬਾਅਦ ਵਿੱਚ ਨਾ ਹਾਫ ਕੁੱਕ ਹੋ ਗਿਆ, ਫਿਰ ਮੈਂ ਨੀਚੋਂ ਪੇਪਰ ਕੱਢਤਾ ਸੀ ਨੀਚੋਂ। ਤੇ ਲੁੱਕ ਦੇਖੋ ਕਿੰਨੀ ਵਧੀਆ ਆਈ ਹੈ, ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ। ਕਿਚਨ ਮੇਰੀ ਮਹਿਕਣ ਲੱਗ ਗਈ ਪਨੀਰ ਟਿੱਕੇ ਦੀ ਖੁਸ਼ਬੂ ਨਾਲ। ਹੁਣ ਆਪਾਂ ਇਹਨੂੰ ਟ੍ਰਾਂਸਫਰ ਕਰ ਦਿੰਦੇ ਇੱਧਰ ਪਲੇਟ ਵਿੱਚ ਸਾਰਾ ਪਨੀਰ ਟਿੱਕਾ। ਲਓ ਜੀ, ਆਪਣਾ ਪਨੀਰ ਟਿੱਕਾ ਬਣ ਕੇ ਰੈਡੀ ਹੈ, ਕ੍ਰਿਸਪੀ ਕ੍ਰਿਸਪੀ, ਬਹੁਤ ਕ੍ਰਿਸਪ।
ਸੋ ਇਹ ਸੀ ਜੀ ਮੇਰਾ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੇ ਵੀਡੀਓਜ਼ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।